ਇੱਕ ਬਜ਼ੁਰਗ ਲੋਕਾਂ ਨੇ ਵੇਖਿਆ ਤੇ ਹੰਗਾਮਾ ਵੀ ਹੋਇਆ ਅਤੇ ਐਸਐਸਐਫ ਦੇ ਹਵਾਲੇ ਕਰ ਦਿੱਤਾ ਗਿਆ। ਜਾਣਕਾਰੀ ਮਿਲੀ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਅੰਦਰੋਂ ਲੰਘਦੇ ਜੀਟੀ ਰੋਡ ਤੇ ਸੀਤਾਰਾਮ ਪੈਟਰੋਲ ਪੰਪ ਦੇ ਨੇੜੇ ਉਸ ਵੇਲੇ ਅਜੀਬੋ-ਗਰੀਬ ਸਥਿਤੀ ਬਣ ਗਈ, ਜਦੋਂ ਇੱਕ ਬਜ਼ੁਰਗ ਵਿਅਕਤੀ ਵਾਰ-ਵਾਰ ਗੱਡੀਆਂ ਥੱਲੇ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਹ ਇਸ ਤਰ੍ਹਾਂ ਕਾਮਯਾਬ ਨਾ ਹੋਇਆ ਤਾਂ ਉਸਨੇ ਵੇਖਿਆ ਕਿ ਹੋਰ ਹੀਲਾ ਕੀ ਕੀਤਾ ਜਾਵੇ, ਕਿਉਂਕਿ ਗੱਡੀਆਂ ਵਾਲੇ ਉਸ ਨੂੰ ਬਚਾ ਕੇ ਅੱਗੇ ਲੰਘ ਜਾਂਦੇ ਸੀ। ਤਾਂ ਉਸਨੇ ਸਿਰ ਤੇ ਬੰਨਿਆ ਪਰਨਾ ਲਾਹ ਕੇ ਆਪਣੇ ਗਲੇ ਵਿੱਚ ਪਾ ਕੇ ਗਲ ਘੁੱਟਣ ਦੀ ਕੋਸ਼ਿਸ਼ ਕੀਤੀ। ਨੇੜੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਕੁਝ ਰਾਹਗੀਰ ਜਿਹੜੇ ਉੱਥੋਂ ਗੁਜ਼ਰ ਰਹੇ ਸੀ, ਉਹਨਾਂ ਨੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਨੂੰ ਰੋਕਿਆ, ਜਿਸ ਤੋਂ ਬਾਅਦ ਬਜ਼ੁਰਗ ਨੂੰ ਸਮਝਾ ਬੁਝਾ ਕੇ ਗੱਡੀ ਵਿੱਚ ਬਿਠਾ ਲਿਆ ਗਿਆ ਅਤੇ ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਬਜ਼ੁਰਗ ਝਗੜਾ ਕਰਕੇ ਮਰਨ ਵਾਸਤੇ ਘਰੋਂ ਨਿਕਲਿਆ ਸੀ।
ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡੀ ਦੁਕਾਨ ਸੀਤਾਰਾਮ ਪੈਟਰੋਲ ਪੰਪ ਦੇ ਸਾਹਮਣੇ ਪੈ ਜਾਂਦੀ ਹੈ। ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜੋ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਤੇ ਇਹਨਾਂ ਦੇ ਗਲ 'ਚ ਪਰਨਾ ਵੀ ਸੀ। ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਵਾਰੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ
ਤਿੰਨਾਂ ਤਿੰਨਾਂ ਚੋਂ ਗੱਡੀਆਂ ਥੱਲੇ ਆਉਣ ਲੱਗੇ ਸੀ, ਨਾਲੇ ਏਦਾਂ ਕਹਿ ਦੋ ਨਾ।
ਤਿੰਨਾਂ ਚੋਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ 112 ਤੇ ਕਾਲ ਕੀਤੀ ਆ ਤੇ 112 ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਦੇ ਉਹਨਾਂ ਨਾਲ ਬਹਾਲਤਾ ਵਾ ਤੇ ਪੁਲਿਸ ਵਾਲੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲ ਗਏ ਨੇ ਆਪਣੇ ਥਾਣੇ। ਤੇ ਘਰੋਂ ਕੋਈ ਆਪਣਾ ਦੱਸਦੇ ਨਹੀਂ, ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕਾਹਨੂੰਵਾਨ ਲਾਗੇ ਦੱਸ ਰਹੇ ਨੇ।
ਸੱਟ ਲੱਗੀ ਆ।
ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਤੇ ਮੈਂ ਲੜ ਕੇ ਆਇਆ, ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ।
ਘਰ ਦੀ ਨਾਲ ਲੜਿਆ। ਇਹ ਪਿੰਡ ਦੇ ਨੇ ਦੱਸਿਆ ਨਾ ਕਿ ਘਰ ਦੀ ਨਾਲ ਲੜ ਕੇ।
ਤੇ ਇਹ ਗੱਲ ਹੋਈ ਹੈ ਤੇ ਅਸੀਂ 112 ਤੇ ਕਨੈਕਟ ਕੀਤਾ ਤੇ ਪੁਲਿਸ ਆ ਗਈ ਹੈ ਤੇ ਉਹਨਾਂ ਨੂੰ ਹੁਣ ਪੁਲਿਸ 112 ਆਪਣੀ ਗੱਡੀ 'ਚ ਬਹਾਲ ਕੇ ਤੇ ਨਾਲ ਲੈ ਕੇ ਤੇ ਚਲ ਗਏ। ਬਸ ਇਹ ਗੱਲਬਾਤ।
ਉੱਥੇ ਹੀ ਐਸਐਸਐਫ ਭਾਵ ਸੜਕ ਸੁਰੱਖਿਆ ਫੋਰਸ ਕਲਾਨੌਰ ਰੋਡ ਦੇ ਇੰਚਾਰਜ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਉਹ ਪੁਲਿਸ ਲਾਈਨ ਤੋਂ ਗੱਡੀ ਵਿੱਚ ਤੇਲ ਪਵਾਉਣ ਜਾ ਰਹੇ ਸੀ। ਜਦੋਂ ਲੋਕਾਂ ਨੇ ਉਹਨੂੰ ਰੋਕ ਕੇ ਪੂਰੀ ਗੱਲ ਦੱਸੀ ਤਾਂ ਉਹ ਬਜ਼ੁਰਗ ਨੂੰ ਬਿਠਾ ਕੇ ਥਾਣਾ ਸਿਟੀ ਗੁਰਦਾਸਪੁਰ ਲੈ ਗਏ, ਪਰ ਉਹਨਾਂ ਦੀ ਬਾਂਹ ਤੇ ਸੱਟ ਲੱਗੀ ਹੋਈ ਸੀ। ਇਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਬਜ਼ੁਰਗ ਦਾ ਪਿੰਡ ਸਿਸਰਾਂ, ਥਾਣਾ ਭੈਣੀ ਮੀਆਂ ਖਾਨ, ਉਹ ਉੱਥੋਂ ਨਾਲ ਸੰਬੰਧਿਤ ਹੈ।
ਮੈਂ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ। ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ ਜਿੱਥੇ ਸੀਤਾਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ ਨਹੀਂ ਨਹੀਂ, ਆਪਣੇ ਸਿਟੀ ਨੂੰ।
ਰੋਡ ਤੇ? ਹਾਂ।
ਹਾਂਜੀ, ਸੀਤਾਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ। ਉੱਥੇ ਬੰਦੇ ਵਾਹਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ ਮੁੰਡਾ ਕਲਾਨੌਰ ਦਾ ਸੀ, ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਬਹਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਹਾਲਿਆ ਗੱਡੀ 'ਚ ਤੇ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਤੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾ?
ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਦੋਂ ਆ ਪੈਰੀ ਮੀਆਂ ਖਾਨ ਲੱਗੀ?
ਹਾਂਜੀ, ਪਿੰਡ ਸਿਸਰਾ।
ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ, ਉਹਦੇ ਤਾਂ ਅਸੀਂ ਫੋਨ ਕੀਤਾ। ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ।